ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਸਵੇਰੇ ਸਵੇਰੇ ਸਾਜਰੇ ਸਾਜਰੇ ਆ ਕੇ ਮੈਂ ਕਿਹਾ ਟਰੇ ਚੱਕ ਕੇ ਬਾਹਰ ਕੱਢ ਦੋ ਯਾਰ ਜਾਨੂੰ, ਫੇਰ ਭਰਨੀ ਆ ਟਰੇ। ਹਜੇ ਬੰਦਿਆਂ ਨੇ ਡਿਊਟੀਆਂ ਤੇ ਜਾਣਾ, ਮੈਂ ਕਿਹਾ ਪਹਿਲਾਂ ਪਹਿਲਾਂ ਟਰੇ ਚੱਕ ਦੋ। ਟਰੇ ਚੱਕਣ ਲੱਗੇ ਆ, ਮੁੜ ਕੇ ਟਰਾਲੀ 'ਚ ਲੋਡ ਕਰ ਲਾਂਗੇ। ਲਓ ਵੀ ਵੀਰੇ, ਚੱਲਦੀ ਆ ਜਾਪਾਨ ਦੀ ਕਬੋਟਾ ਦੀ ਰਾਣੀ, ਜਿਹਨੇ ਕੰਮ ਹੀ ਸੌਖਾ ਕਰਤਾ ਤੇ ਟੈਨਸ਼ਨ ਹੀ ਖਤਮ ਕਰੀ ਪਈ ਆ ਜਮਾਂ ਹੀ। ਆ ਦੇਖਿਆ ਕਰ ਨਸਾਦ, ਆਹ ਪੈਪ ਵੱਟ 'ਚ ਨਾ ਲੱਗੇ। ਆਹ ਦੇ ਥੋੜਾ ਥੋੜਾ ਅੱਗੇ ਨੂੰ ਮੋੜ ਲਈ ਬਸ। ਆਪਣੇ ਅੱਜ ਤੋਂ ਜਾਨ ਸੌਖੀ ਹੋ ਗਈ, ਮੇਰੀ ਵੀ ਤੇ ਪਿੱਤਰ ਦੀ ਵੀ। ਕੱਲ ਤਿੰਨ ਦਿਨ ਤੋਂ ਗੱਡੀ ਭੇਜੀ ਹੋਈ ਸੀ ਕਿਰਾਏ ਤੇ ਕਰਕੇ, ਹੁਣ ਲੈ ਕੇ ਆਏ ਆ ਬਿਹਾਰੋਂ। ਰਾਤ ਪਹੁੰਚੇ ਆ ਇਹ ਆਪਣੇ ਸੱਤ ਅੱਠ ਬੰਦੇ ਪੱਕੇ ਟਰੈਕਟਰ ਚਲਾਉਣ ਵਾਲੇ ਵੀ, ਤੇ ਆ ਇਹਨੇ ਮਸ਼ੀਨ ਚਲਾਉਣੀ ਆ ਮੁੰਡੇ ਨੇ ਪੱਕੀ, ਇਹ ਆਪਣਾ ਨਸਾਦ ਆ, ਇਰਸਾਦ ਦਾ ਭਰਾ। ਤੇ ਇਹ ਮਸ਼ੀਨ ਚਲਾਊ ਤੇ ਆਪਾਂ ਵੀ ਵਿਹਲੇ ਸੌਖੇ ਹੋ ਗਏ ਕਿ ਟਰੈਕਟਰ ਤੋਂ ਆਪਾਂ ਹੁਣ ਤੋਂ ਉੱਪਰਲੇ ਪਾਸੇ ਹੀ ਆ ਗੇੜੇ ਦੇਣ ਨੂੰ। ਝੋਨੇ ਦੀ ਦਵਾਈ ਦੇ ਤਾਂ ਵੱਟ ਕੱਢ ਦਿੰਦੀ ਆ, ਝੋਨਾ ਤਾਂ ਇਹੋ ਜਿਹਾ ਕਿਤੇ ਨਹੀਂ ਲੱਗਦਾ ਬਾਈ। ਹੱਥਾਂ ਹੁੱਥਾਂ ਵਾਲਾ ਤਾਂ ਫੇਲ ਆ ਇਹਦੇ ਮੂਹਰੇ ਵੀ। ਠੀਕ ਆ, ਲੇਬਰ ਦਾ ਕੰਮ, ਲ- ਬੰਦੇ ਉਹ ਵੀ ਬਹੁਤ ਵਧੀਆ ਆਪਦਾ ਕੰਮ ਕਰਦੇ ਆ, ਪਰ ਜਿਹੜਾ ਇਹ ਨਜ਼ਾਰਾ ਨਾ, ਇਹ ਵੱਖਰਾ ਹੀ ਆ ਬਾਈ। ਇਹਦੇ ਲੋ ਸਵੇਰ ਦੇ ਨੇ, ਹਜੇ ਕਿੰਨੇ ਵਜੇ ਆ? ਨੌ ਸਵਾ ਨੌ ਹੋਣ ਵਾਲੇ ਹੋ ਗਏ ਤੇ ਆਪਣੇ ਕੀਲੇ ਲੱਗ ਗਏ ਆ ਦੇਖ ਲੋ ਤਿੰਨ ਤੋਂ ਸਾਢੇ। ਅੱਜ ਤੋਂ ਤਾਂ ਆਪਣੇ ਟਰੈਕਟਰ ਦਾ ਲੋਡ ਘਟ ਗਿਆ, ਕੱਦੂ ਚੱਲਦਾ ਉਹ ਉਹਦੇ ਛੱਤੀ ਤੀਹ ਚੱਲਦਾ ਆਪਣਾ। ਇਹ ਤਾਂ ਆਪਣੇ ਘਰ ਵਾਂਗੂ ਹੀ ਮੋਟਰ ਆ ਬਾਈ, ਇਹ ਤਾਂ ਆਪਣੀ ਘਰ ਦੀ ਮੋਟਰ ਹੀ ਮੰਨਦੇ ਹੁੰਦੇ ਆ ਇਹਨੂੰ, ਠੀਕ ਆ। ਇਹ ਮੋਟਰ ਨਾਲ ਤਾਂ ਪਿਆਰ ਹੀ ਇੰਨਾ ਵਾ, ਬਾਹਲਾ ਪਿਆਰ ਆ ਇਹ ਮੋਟਰ ਨਾਲ। ਇੱਥੇ ਤਾਂ ਯਾਦਾਂ ਨੇ, ਜ਼ਿੰਦਗੀ ਬੀਤ ਗਈ ਇੱਥੇ ਤਾਂ। ਅਹ ਛੋਟੇ ਹੁੰਦਿਆਂ ਤੋਂ ਵੱਡੇ ਕਰਵਾਤਾ, ਨਿੱਕਿਆਂ ਤੋਂ ਜਨਮ ਤੋਂ ਲੈ ਕੇ ਅੱਜ ਛੱਤੀ ਸਾਲ ਸੈਂਤੀ ਸਾਲ ਤੱਕ ਦੇ ਹੋ ਗਏ।
ਉਹ ਉਹਦੇ ਛੱਤੀ ਦੀ ਚੱਲਦਾ ਕੱਦੂ ਨੂੰ, ਕੱਦੂ ਕਰਨ ਲੱਗਿਆ ਹੋਇਆ ਆਪਣਾ। ਉਹ ਰਹਿ ਗਿਆ ਬਸ, ਆਹ ਕਿਆਰਾ ਰਹਿ ਗਿਆ। ਇਹ ਚ ਜਨਰੇਟਰ ਚਲਾ ਕੇ, ਲਾਈਟ ਹੈਗੀ ਆ ਅੱਜ ਤਾਂ, ਲਾਈਟ ਚੱਲਦੀ ਆ, ਉਦੋਂ ਬਾਅਦ ਜਨਰੇਟਰ ਚਲਾ ਕੇ ਇਹਨੂੰ ਭਰ ਦੇਣਾ ਬਸ। ਇਹਦਾ ਨਾ ਵੱਟ ਦੇ ਨਾਲ ਵਾਲਾ ਸਿਆੜ ਥੋੜਾ ਜਿਹਾ ਖਾਲੀ ਰਹਿ ਜਾਂਦਾ ਹੁੰਦਾ। ਉਹ ਰਹਿਣ ਦਾ ਕਾਰਨ ਇਹ ਆ ਕਿਉਂਕਿ ਜਿਹੜੀ ਇਹਤੇ ਰੇਲਿੰਗ ਚੱਲਦੀ ਆ ਨਾ ਬਾਈ, ਉਹਨੂੰ ਬਚਾਉਣਾ ਹੁੰਦਾ। ਉਹਦੇ ਨਾਲ ਪੈਪ ਲੱਗਿਆ ਨਾ, ਉਹ ਰੇਲਿੰਗ ਦੇ ਨਾਲ ਵਾਲਾ ਸਿਆੜ ਥੋੜਾ ਖਾਲੀ ਰਹਿਣਾ ਹੁੰਦਾ, ਬਾਕੀ ਹੋਰ ਕੁਝ ਨਹੀਂ ਬਸ, ਠੀਕ ਨੀ। ਉਹ ਰੇਲਿੰਗ ਦੇ ਵੀ ਰੇਲਿੰਗ ਵੱਟ 'ਚ ਨਾ ਲੱਗ ਕੇ ਵਿੰਗੀ ਨਾ ਹੋ ਜਾਵੇ, ਉਹ ਉਨੀ ਕੁ ਦੂਰ ਰੱਖਣੀ ਪੈਂਦੀ ਹੈ ਬਸ, ਬਾਕੀ ਨਹੀਂ ਹੋਰ ਕੁਝ ਨਹੀਂ। ਹਾਂਜੀ ਵੀਰੇ, ਲੱਗੇ ਆ ਅੱਜ ਆਪਣੇ ਵੱਢਣ, ਇੱਕੋ ਹੀ ਕਿੱਲਾ ਵੱਢਣਾ ਬਸ। ਇਹ ਵੀ ਸਾਨੂੰ ਲੱਗਿਆ ਵੀ ਸੁੱਕਾ ਵਾ ਤਾਂ ਵੱਢਣ ਲੱਗੇ ਆ, ਨਹੀਂ ਤਾਂ ਬਾਕੀ ਤਾਂ ਮੱਕੀ ਹਜੇ ਸਾਰੀ ਹਰੀ ਪਈ ਆ ਤੇ ਉਹ ਹਜੇ ਬੰਦ ਹੀ ਕਰੀ ਆ। ਇਹਦੇ ਚੋਂ ਦੱਸਦੇ ਆ ਤੁਹਾਨੂੰ ਕਿੰਨਾ ਝਾੜ ਹੁੰਦਾ ਇਹ ਕਿੱਲੇ ਦੇ ਵਿੱਚੋਂ, ਇਹ ਲੱਗ ਜੂ ਪਤਾ ਵੀ ਕਿੰਨਾ ਕੁ ਝਾੜ ਦਿੰਦੀ ਆ। ਇਹ ਕਿੱਲਾ ਤਾਂ ਵਧੀਆ ਸੀਗਾ, ਹਾਈਟ ਹੁਈਟ ਵਧੀਆ ਵਾ ਮੱਕੀ ਦੀ, ਛੱਲੀ ਵੀ ਸੋਹਣੀ ਆ। ਇਹ ਇੱਕੋ ਹੀ ਕਿੱਲਾ ਸੀ ਹਾਂ, ਪਰ ਮੱਕੀ ਵੀ ਸੁੱਕੀ ਆ ਪੂਰੀ, ਪੂਰੇ ਪਰਦੇ ਚਿੱਟੇ ਐਨ ਪੂਰੇ, ਵਿੱਚ ਨੂੰ ਛੱਲੀਆਂ ਵੀ ਮੁੜੀਆਂ ਪਈਆਂ। ਛੱਲੀ ਮੁੜੀ ਹਜੇ ਥੱਲੇ ਨੂੰ ਥੋੜੀ ਜਿਹੀ ਘੱਟ ਆ, ਪਰ ਵਿੱਚ ਵਿੱਚ ਕੋਈ ਕੋਈ ਮੁੜੀ ਹੋਈ ਆ, ਪਰ ਮੱਕੀ ਖੜੀ ਆ। ਖੜੀ ਮੱਕੀ ਦਾ ਇਹੀ ਫਾਇਦਾ, ਤੁਸੀਂ ਦੇਖ ਲਓ ਵੀ ਦੂਜਾ ਗੇਅਰ ਲਈ ਫਿਰਦੀ ਆ ਮਸ਼ੀਨ, ਦੂਜੇ ਹਾਈ 'ਚ ਵੱਢੀ ਜਾਂਦੀ ਆ ਪੂਰਾ ਦੂਜਾ ਹਾਈ ਲੈ ਕੇ, ਜਿੱਥੇ ਗਿੱਲੇ ਖੱਤੇ ਆ, ਸੱਚ ਗਿੱਲੇ ਕਹਤਾ ਵੀ ਜਿਹੜੀ ਡਿੱਗੀ ਮੱਕੀ ਆ ਉਹਨਾਂ 'ਚ। ਹਾਂ, ਹਜੇ ਵੱਜੇ ਆ ਬਾਰਾਂ ਹਨਾ, ਤੇ ਮੈਂ ਤੁਹਾਨੂੰ ਦਿਖਾਉਂਦਾ ਕਿ ਜਾਣੀ ਕਿ ਇਹ ਮਸ਼ੀਨ ਵੱਢ ਇੱਕ ਨਾਲੇ ਘੇਰਾ ਵਿਚਾਲੇ ਛੱਡਿਆ, ਫੇਰ ਵੀ ਜਾਣ ਆਉਣ ਦਾ ਕਰਿਆ ਕਿਉਂਕਿ ਉਹਨਾਂ ਦਾ ਖੇਤ ਗਿੱਲਾ ਨਿਕਲਿਆ। ਮੈਂ ਕਿਹਾ ਵੀਰੇ ਛੱਡ ਦੋ, ਕਾਹਨੂੰ ਵੀ ਐਵੇਂ ਪੰਗੇ ਲੈਣੇ ਆ ਹਨਾ, ਤੇ ਵੀ ਛੱਡ ਹੀ ਦੋ। ਤੇ ਫੇਰ ਵੀ ਫੇਰ ਉਦੋਂ ਬਾਅਦ ਅਸੀਂ ਮਸ਼ੀਨ ਖੜਾ ਗਏ ਸੀਗੇ, ਖੜਾ ਕੇ ਫਿਰ ਆਪਦੇ ਖੱਤੇ ਦੇ ਦੂ ਕੇ ਆਏ ਆ ਹਨਾ, ਤੇ ਵੀ ਸਾਰੇ ਖੱਤੇ 'ਚ ਗੇੜਾ ਗੂੜਾ ਦੇ ਕੇ ਆਏ ਆ, ਪਰ ਕੋਈ ਨਹੀਂ ਲੱਭਿਆ ਵੱਢਣ ਵਾਲਾ, ਆਹੀ ਕਿੱਲਾ ਸੀਗਾ। ਮੈਂ ਕਿਹਾ ਚੱਲ ਇਹ ਕਿੱਲਾ ਵੱਢ ਲਓ, ਤੇ ਨਾਲੇ ਅੱਜ ਪਾਣੀ ਛੱਡ ਕੇ ਤਾਂ ਕੱਦੂ ਕਰ ਦਾਂਗੇ, ਨਾਲੇ ਵੀਰਾਂ ਨੂੰ ਦਿਖਾ ਦਾਂਗੇ ਵੀ ਕਿਵੇਂ ਹੁੰਦਾ ਕੱਦੂ ਹਨਾ। ਤੇ ਵੀ ਜਾਣੀ ਕਿ ਇੰਨੇ ਟਾਈਮ 'ਚ ਫਿਰ ਵੀ ਪੰਜ ਕਿੱਲੇ ਵੱਢੇ ਹੀ ਸੀ ਸਵੇਰੇ ਸਵੇਰੇ ਸਾਜਰੇ। ਤੁਸੀਂ ਦੇਖ ਲਓ ਸਵੇਰੇ ਚਲਾਈ ਸੀ ਅਸੀਂ ਸਵਾ ਛੇ ਵਜੇ, ਸਵਾ ਛੇ ਪਤਾ ਨਹੀਂ ਸਾਢੇ ਕੁ ਛੇ ਚਲਾਈ ਸੀ ਯਾਰ। ਹਾਂ, ਸਾਢੇ ਕੁ ਛੇ ਚਲਾ ਕੇ ਯਾਨੀ ਕਿ ਸਾਢੇ ਕੁ ਅੱਠ ਵਜੇ ਨੂੰ ਤਿੰਨ ਕੁ ਕਿੱਲੇ ਵੱਢੇ ਹੀ ਸੀ। ਤੇ ਕਿਉਂਕਿ ਉਹ ਵੀ ਮੱਕੀ ਖੜੀ ਸੀ ਬਾਈ ਪੂਰੀ ਵਧੀਆ, ਉਹ ਵੀ ਬਾਨਵੇਂ ਅੱਠ ਸੀਗੀ। ਬਾਨਵੇਂ ਅੱਠ, ਇਕਾਨਵੇਂ ਅੱਠ ਕੋਈ ਨਹੀਂ ਮੱਕੀਆਂ ਡਿੱਗੀਆਂ। ਅਠਾਰਾਂ ਨੜਿਨਵੇਂ, ਬਾਰਾਂ ਗਿਆਰਾਂ, ਅਠਾਰਾਂ ਨੱਬੇ, ਤੇਰਾਂ ਅਠਾਹਠ, ਇਹ ਸਾਰੀਆਂ ਮੱਕੀਆਂ ਡਿੱਪੀਆਂ। ਤੇ ਇੱਕ ਗੱਲ ਤਾਂ ਵੀਰੇ ਮੈਂ ਸੱਚੀ ਕਹਿਣਾ, ਧੰਨ ਆ ਜਿਹੜੇ ਵੀਰ ਮੱਕੀ ਵਾਲੀਆਂ ਮਸ਼ੀਨਾਂ ਚਲਾਉਂਦੇ ਆ ਬਿਨਾਂ ਏਸੀ ਵਾਲੀਆਂ। ਇਹ ਸਹੁੰ ਲੱਗੇ ਯਾਰ, ਆ ਜਿਹੜੇ ਤਿੰਨ ਚਾਰ ਦਿਨ ਆਹ ਚਾਰ ਕੁ ਜਾਂ ਪੰਜ ਦਿਨ ਨਿੰਗੇ ਆ, ਇਹ ਤੁਹਾਨੂੰ ਵੀ ਪਤਾ ਵੀ ਕਿੱਡੇ ਕੁ ਬੁਰੇ ਹਾਲਾਤ ਆ। ਅੱਜ ਵੀ ਪੂਰੀ ਗਰਮੀ ਆ, ਅੱਤ ਦੀ ਪੂਰੀ ਸਿਰ ਚੱਕਵੀਂ ਗਰਮੀ ਆ ਹਨਾ, ਕਿ ਕਿੰਨਾ ਬੁਰੇ ਹਾਲਾਤ ਹੋਏ ਹੋਏ ਆ ਹਨਾ। ਕਿ ਧੰਨ ਆ ਵੀਰ, ਸਲੂਟ ਆ ਯਾਰ ਤੁਹਾਨੂੰ ਭਰਾਵੋ, ਕਿ ਕਮਾਈ ਦੇ ਖਾਤਰ ਆਪਾਂ ਨੂੰ ਸਾਰਾ ਕੁਝ ਕਰਨਾ ਪੈਂਦਾ। ਤੇ ਧੰਨ ਆ ਬਾਈ ਆ ਸਾਡੀਆਂ ਬੁੜੀਆਂ ਭਿੰਡੀ ਵਾਲੀਆਂ, ਠੀਕ ਆ, ਜਿਹੜੀਆਂ ਭਿੰਡੀ ਤੋੜਦੀਆਂ, ਇੰਨੀ ਗਰਮੀ ਦੇ ਵਿੱਚ ਵੀ ਤੋੜਨੀ ਪੈਂਦੀ ਆ। ਦੇਖ ਲਓ ਲੱਗੀਆਂ ਹੋਈਆਂ ਤੋੜਨ। ਪਰ ਇੱਕ ਗੱਲ ਹੈਗਾ ਕਿ ਅਸੀਂ ਨਾ ਵਾਧੂ ਰਿਓ ਪਾ ਪੂ ਕੇ ਭਿੰਡੀ ਦਾ ਕੱਦ ਨਹੀਂ ਵਧਾਉਂਦੇ। ਹੁਣ ਤੁਸੀਂ ਦੇਖ ਲਓ ਕੱਦ ਆਪਣੀ ਭਿੰਡੀ ਦਾ, ਲੈ ਕੱਦ ਹਿਸਾਬ ਦਾ ਹੀ ਆ, ਝਾੜ ਆਪਣਾ ਸਹੀ ਹੋਈ ਜਾਂਦਾ। ਆਪਣੇ ਨੌ ਦਸ ਨੌ ਦਸ ਗਿਆਰਾਂ ਕੁਆਂਟਲ ਤੱਕ ਨਿਕਲ ਜਾਂਦੀ ਆ ਭਿੰਡੀ। ਜਿਵੇਂ ਹੁਣ ਹੁਣ ਆਹ ਹਵਾ ਹੀ ਉਹੋ ਜਿਹੀ ਚੱਲਦੀ ਆ ਵੀ ਇਹ 'ਚ ਝਾੜ ਘੱਟ ਜਾਂਦਾ। ਤੇ ਚਾਰ ਕਿੱਲੇ ਟੁੱਟਦੇ ਹੁੰਦੇ ਆ ਆਪਣੇ, ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕੁਆਂਟਲ ਦਸ ਕੁਆਂਟਲ ਤੱਕ ਹੋ ਜਾਂਦੀ ਆ ਭਿੰਡੀ ਰੋਜ਼। ਤੇ ਠੀਕ ਆ, ਆਪਾਂ ਨੂੰ ਇੰਨੀ ਜੀ ਸੰਤੁਸ਼ਟੀ ਆ ਵੀ ਠੀਕ ਆ, ਬਥੇਰੀ ਹੋ ਜਾਂਦੀ। ਤੇ ਪਰ ਭਰਾਵੋ ਆ ਕੰਬਾਈਨ ਵਾਲੇ ਵੀਰਾਂ ਤੇ ਤਾਂ ਸੱਚੀ ਕਹਿੰਦਾ ਬਾਰੇ ਜਾਈਏ ਭਰਾਵੋ, ਕਿ ਜਿਹੜੇ ਵੀਰ ਬਿਨਾਂ ਏਸੀ ਵਾਲੀਆਂ ਕੰਬਾਈਨਾਂ ਚਲਾਉਂਦੇ ਆ। ਹਾਂ ਆਪਣਾ ਓਰੀਜਨਲ ਕਟਰ ਆ ਜਿਹੜਾ ਹਾਲੈਂਡ ਦਾ, ਤੇ ਚੱਲਦਾ ਦੇਖ ਲਓ ਕਿੰਨਾ ਹੌਲੀ ਆ ਬਸ। ਇਹ ਰਾਣੀ ਸੁੰਦਰਾ ਪਹਿਲੀ ਆ ਆਪਣੀ, ਜਿਹੜੀ ਪਹਿਲੀ ਰਾਣੀ ਸੁੰਦਰਾ। ਇਹ ਕਿੱਲੇ ਦਾ ਝਾੜ ਦੱਸਾਂਗੇ ਤੁਹਾਨੂੰ ਕਿੰਨਾ ਕੁ ਹੁੰਦਾ, ਲੱਗ ਜੂ ਪਤਾ। ਕਿੱਲਾ ਵੱਢਿਆ ਜਾਣਾ, ਇਹ ਕਿੱਲੇ ਤੋਂ ਥੋੜਾ ਜਿਹਾ ਘੱਟ ਹੋਊਗਾ ਖੱਤਾ ਵੀ ਆ ਪਈ ਇਹਦੇ ਕਿੱਲੇ ਦੇ ਵਿੱਚੋਂ ਹੀ ਛੱਡੀ ਹੋਈ ਆ ਉਹ। ਤੇ ਬਾਕੀ ਕੰਬਾਈਨ ਨੇ ਵੀ ਨਾਪ ਦੇਣਾ, ਪਤਾ ਲੱਗ ਜੂ ਫਿਰ। ਆ ਖਾਲਾਂ ਵਾਲੀ ਜਗ੍ਹਾ ਬੜੀ ਪ੍ਰੋਬਲਮ ਆਉਂਦੀ ਆ ਯਾਰ ਮੱਕੀ ਵਾਲੀਆਂ ਮਸ਼ੀਨਾਂ ਨੂੰ ਹਨਾ, ਕੰਬਾਈਨਾਂ ਨੂੰ ਖਾਲ ਜਦੋਂ ਟੱਪਣੇ ਪੈਂਦੇ ਆ ਉਦੋਂ ਔਖਾ ਲੱਗਦਾ। ਖੜੀ ਮੱਕੀ ਦੇ ਵਿੱਚ ਆਹ ਫਾਇਦਾ ਵਾ, ਤੁਸੀਂ ਦੇਖ ਲਓ ਵੀ ਅਸੀਂ ਕੋਈ ਨਹੀਂ ਮੱਕੀ ਪਿੱਛੇ ਮਗਰ ਬੰਦਿਆਂ ਨੇ ਚੁਗੀ, ਸਾਰੀ ਮੱਕੀ ਦੇ ਵਿੱਚ ਗੇੜਾ ਦੇਣ ਦਾ ਦੇਖੋ ਕਿੰਨੀ ਲੇਬਰ ਫਿਰਦੀ ਹੈ। ਜੇ ਇਹਨਾਂ ਦੇ ਸਾਰਿਆਂ ਦੇ ਗੱਟੂ ਫੜ ਕੇ ਦੇਖੀਏ ਨਾ, ਇੱਕ ਗੱਟੂ ਵੀ ਮੱਕੀ ਦਾ ਹੋਣਾ ਨਹੀਂ ਹੈਗਾ। ਵੀ ਜਿੰਨੇ ਕ ਜਿਵੇਂ ਆਪਣੀ ਕਣਕ ਨਹੀਂ ਰਹਿ ਜਾਂਦੀ ਹੁੰਦੀ ਵੀ ਬੱਲੀਆਂ ਦੋ ਚਾਰ ਜਿਵੇਂ ਰਹੀ ਜਾਂਦੀਆਂ ਹੁੰਦੀਆਂ ਖੂੰਜੇ ਖਾਂਜਿਆਂ 'ਚ, ਉਹ ਉਨਾ ਕੁ ਕੰਮ ਆ ਹਨਾ। ਆਹ ਦੇਖ ਲਓ ਗੁੱਲ ਪਏ ਆ, ਸਾਰੇ ਹਨਾ। ਤੇ ਕਿ ਖੜੀ ਮੱਕੀ ਦੇ ਵਿੱਚ ਆਹ ਫਾਇਦਾ ਵਾ ਹਨਾ, ਕਿ ਮਸ਼ੀਨ ਬਿਲਕੁਲ ਵੀ ਰਹਿਣ ਨਹੀਂ ਦਿੰਦੀ ਹਨਾ ਥੱਲੇ। ਤੇ ਜਿਹੜਾ ਆਪਣਾ ਦੂਜੇ ਲੋਟ ਆਪਣੀ ਡਿੱਗੀ ਹੋਈ ਮੱਕੀ ਦੇ ਵਿੱਚ ਜ਼ਰੂਰ ਚਲੋ ਰਹਿ ਜਾਂਦਾ। ਦੋ ਹਜ਼ਾਰ ਚੌਦਾਂ ਪੰਦਰਾਂ ਦੀ ਗੱਲ, ਪੰਦਰਾਂ ਪਤਾ ਨਹੀਂ ਸੋਲਾਂ ਦੀ ਗੱਲ ਆ, ਉਸ ਤੋਂ ਪਹਿਲਾਂ ਨਾ ਵੀ ਆਪਣੇ ਕੋਲ ਨਾ ਰੀਲ ਵਾਲਾ ਕਟਰ ਆਉਂਦਾ ਹੁੰਦਾ ਸੀਗਾ। ਆਪਣਾ ਫੋਰਮੈਨ ਸੀਗਾ, ਉਹ ਆਪਦੇ ਪਿੰਡੋਂ ਕਿਸੇ ਵੀਰ ਦੀ ਮਸ਼ੀਨ ਲਿਆਉਂਦਾ ਹੁੰਦਾ ਸੀਗਾ। ਆਪਣੇ ਕੋਲੇ ਕੰਬਾਈਨਾਂ ਤਾਂ ਦੋ ਹਜ਼ਾਰ ਛੇ ਦੀਆਂ ਨੇ, ਪਰ ਆਪਣੇ ਕੋਲੇ ਕਟਰ ਨਹੀਂ ਸੀ ਹੁੰਦਾ ਉਦੋਂ ਪਹਿਲਾਂ। ਆਪਾਂ ਪਹਿਲਾਂ ਓਰੀਜਨਲ ਕਟਰ ਨਹੀਂ ਸੀ ਹੁੰਦਾ ਏਰੀਏ 'ਚ ਕਿਸੇ ਵੀ। ਉਹ ਆਪਣੇ ਕੋਲੇ ਫੋਰਮੈਨ ਹੁੰਦਾ ਸੀਗਾ, ਆਪਣੇ ਉਹ ਕੰਮ ਕਰਦਾ ਹੁੰਦਾ ਸੀਗਾ ਤੇ ਉਹੀ ਮਸ਼ੀਨਾਂ ਲੈ ਕੇ ਆਉਂਦਾ ਹੁੰਦਾ। ਉਹ ਆਪਣੀ ਮਸ਼ੀਨ ਨਹੀਂ ਆਪਾਂ ਮੱਕੀ ਤੇ ਕਦੀ ਚਲਾਈ ਸੀ। ਆਪਾਂ ਆਪਣੀ ਮੱਕੀ ਤੇ ਮਸ਼ੀਨ ਚਲਾਉਣ ਲੱਗਿਆ ਦੋ ਹਜ਼ਾਰ ਮੈਨੂੰ ਲੱਗਦਾ ਸਤਾਰਾਂ ਤੋਂ, ਉਦੋਂ ਕਟਰ ਲਿਆ ਸੀ ਪ੍ਰੀਤ ਦਾ, ਸੋਲਾਂ ਚ ਲਿਆ ਪਤਾ ਨਹੀਂ ਸਤਾਰਾਂ। ਤੇ ਉਦੋਂ ਪਹਿਲਾਂ ਰੀਲ ਵਾਲੇ ਨਾਲ ਵੱਢਦੇ ਹੁੰਦੇ ਸੀ, ਤੇ ਚਲੋ ਉਹਦੇ ਬੰਦੇ ਵੀ ਨਾਲ ਹੁੰਦੇ ਸੀ ਹਨਾ, ਚਾਰ ਪੰਜ ਬੰਦੇ ਉਹਨੇ ਰੱਖੇ ਹੋਣੇ ਨਾਲ ਨਾਲ ਚੁੱਕ ਕੇ ਉਹਨੇ ਵਿੱਚ ਪਾਈ ਜਾ। ਬੰਦਿਆਂ ਤੋਂ ਇੰਨੀ ਗਰਮੀ 'ਚ ਯਾਰ ਚੁਗਿਆ ਹੀ ਨਹੀਂ ਜਾਂਦਾ, ਸੱਚੀ ਮੈਂ ਤੁਹਾਨੂੰ ਹਕੀਕਤ ਦੱਸਦਾ, ਕੋਈ ਨਹੀਂ ਚੁਗਦਾ। ਹਾਂ, ਇਹ ਤਾਂ ਇੱਕ ਖਾਨਾ ਪੂਰਤੀ ਹੁੰਦੀ ਆ ਵੀ ਹਾਂ ਭਾਈ ਮੱਕੀ ਚੁਗਦੇ ਆ ਹਨਾ, ਨਹੀਂ ਚੁਗਦਾ ਕੋਈ ਵੀ, ਕਿਉਂਕਿ ਯਾਰ ਇੰਨੀ ਗਰਮੀ 'ਚ ਜੀ ਨਹੀਂ ਕਰਦਾ, ਨਾਲੇ ਠੰਡੇ ਲੱਤਾਂ 'ਚ ਵੜੀ ਜਾਂਦੇ ਆ ਤੇ ਮੱਕੀ ਦੇ ਉਹ ਉੱਤੋਂ ਇੰਨੇ ਤਿੱਖੇ ਹੋ ਜਾਂਦੇ ਆ ਮੱਕੀ ਦੇ ਕਰਚੇ, ਕਿਸੇ ਦਾ ਚੁਗਣ ਨੂੰ ਜੀ ਨਹੀਂ ਕਰਦਾ। ਜੇ ਆਪਾਂ ਆਪ ਦੇਖੀਏ ਆਪਣਾ ਤੁਰਨ ਨੂੰ ਜੀ ਨਹੀਂ ਕਰਦਾ ਖੱਤੇ 'ਚ ਹਨਾ। ਤੇ ਉਹ ਨਾ ਉਹਦੇ ਮਗਰ ਛੱਲੀਏ, ਜਿਹੜਾ ਰੀਲ ਵਾਲਾ ਕਟਰਾ, ਉਹਦੇ ਮਗਰ ਛੱਲੀ ਬਹੁਤ ਡਿੱਗਦੀ ਹੁੰਦੀ ਸੀ, ਬਹੁਤ ਜ਼ਿਆਦਾ ਛੱਲੀ ਰੀਲ ਵਾਲੇ ਦੇ ਡਿੱਗ ਪੈਂਦੀ ਹੁੰਦੀ ਸੀ। ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਉੱਥੇ ਮਸ਼ੀਨ ਆਈ ਚਮਿੰਡੇ ਕਿਸੇ ਦੀ ਕਟਰ ਵਾਲੀ, ਓਰੀਜਨਲ ਕਟਰ ਵਾਲੀ ਹਨਾ। ਤੇ ਉਹ ਤਾਂ ਸਾਡੀ ਚੱਲੇ ਕੀੜੀ ਦੀ ਤੋਰ ਹਨਾ। ਤੇ ਮੈਂ ਬੰਦੇ ਨੂੰ, ਉਦੋਂ ਮੱਕੀ ਹੁੰਦੀ ਨਹੀਂ ਸੀ, ਬਹੁਤ ਥੋੜੀ ਮੱਕੀ ਹੁੰਦੀ, ਕੋਈ ਕਿਸੇ ਨੇ ਇੱਕ ਆਪਾਂ ਜ਼ਿਆਦੇ ਲਾਉਂਦੇ ਹੁੰਦੇ ਸੀ, ਪਰ ਆਮ ਜ਼ਿਆਦੇ ਲੋਕ ਪੁਦੀਨਾ ਮੂੰਗੀ ਇਹੀ ਚੀਜ਼ ਲਾਉਂਦੇ, ਮੱਕੀ ਨਹੀਂ ਸੀ ਹੁੰਦੀ। ਉਹਨੇ ਨਾ ਕਿੱਲਾ ਕੁ ਵੱਢਣ ਆਈ ਹੋਈ ਸੀ ਮੱਕੀ ਵਾਲੀ ਮਸ਼ੀਨ, ਤੇ ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਯਾਰ ਵੀਰੇ ਆਪਣੇ ਮੱਕੀ ਵੱਢ ਦੋਗੇ? ਕਹਿੰਦੇ ਕਿੰਨੀ ਕਾ ਬਾਈ? ਮੈਂ ਕਿਹਾ ਐਂ ਕਰਕੇ ਯਾਰ ਵੀਰੇ ਹੈਗੇ ਆ ਵੀ ਵਢਾਉਣ ਵਾਲੇ ਤਾਂ ਕਾਫੀ ਆ, ਵੀ ਹਜੇ ਗਾਹਾਂ ਵੱਢ ਹੋਣੇ ਆ, ਵੀ ਹੁਣ ਤੁਸੀਂ ਸਾਡੇ ਅੱਠ ਨੌ ਕਿੱਲੇ ਵੱਢ ਦਿਓ।
ਉਹ ਕਹਿੰਦਾ ਠੀਕ ਆ ਵੀਰੇ, ਉਹ ਵੀ ਵੱਢ ਦਾਂਗੇ, ਕਹਿੰਦਾ ਦੋ ਦਿਨਾਂ 'ਚ ਵੱਢ ਦਾਂਗੇ। ਉਦੋਂ ਬਹੁਤ ਹੌਲੀ ਤੁਰਦੀ ਮਸ਼ੀਨ, ਪੁਰਾਣੀ ਸੀ, ਹੌਲੀ ਤੁਰਦੀ। ਤੇ ਅਸੀਂ ਜਦੋਂ ਲਿਆ ਕੇ ਬਾਈ ਲਾਈ ਹਨਾ ਓਰੀਜਨਲ ਕਟਰ ਵਾਲੀ, ਤੇ ਅਸੀਂ ਡੇਢ ਕਿੱਲੇ 'ਚ ਲਾਈ ਪਹਿਲਾਂ ਲਿਆ ਕੇ। ਡੇਢ ਕਿੱਲੇ 'ਚ ਜਦੋਂ ਲਾਈ ਤੇ ਮੈਂ ਪੂਰੇ ਬੰਦੇ ਛੱਡੇ ਮਗਰ ਹਨਾ ਉਹਦੇ, ਵੀ ਬੰਦੇ ਛੱਡ ਕੇ ਚਗਾ ਕੇ ਦੇਖੀਏ, ਪੂਰੇ ਬੰਦੇ ਛੱਡੇ ਮਗਰ ਉਹਦੇ। ਜਦੋਂ ਬੰਦੇ ਛੱਡੇ ਮਗਰ ਤਾਂ ਸਾਰੇ ਬੰਦਿਆਂ ਨੂੰ ਡੇਢ ਕਿੱਲੇ 'ਚ ਇੱਕ ਗੱਟੂ ਤੇ ਛੱਲੀ ਦਾ ਨਹੀਂ ਲੱਭਿਆ ਕਿ ਇੰਨੀ ਘੱਟ ਛੱਲੀ ਥੱਲੇ ਡਿੱਗੀ ਹਨਾ। ਉਹ ਜਿਹੜੀ ਦੂਜੀ ਰੀਲ ਵਾਲੀ ਸੀਗੀ ਬਾਈ, ਉਹਦੇ ਟਰਾਲੀਆਂ ਭਰ ਜਾਂਦੀਆਂ, ਉਹਦੇ ਸਾਨੂੰ ਬਾਰਾਂ ਫੁੱਟੀਆਂ ਟਰਾਲੀਆਂ ਛੋਟੀਆਂ ਬਿਨਾਂ ਬੈੱਡ ਤੋਂ ਖੜਾਉਣੀਆਂ ਪੈਂਦੀਆਂ ਹੁੰਦੀਆਂ ਸੀ ਖੱਤੇ 'ਚ, ਉਹ ਛੱਲੀਆਂ ਨਾਲ ਭਰ ਜਾਂਦੀ ਹੁੰਦੀ ਸੀ। ਤੇ ਆਪਾਂ ਉਦੋਂ ਹੀ ਫੈਸਲਾ ਕਰ ਲਿਆ ਵੀ ਨਾ ਭਰਾਵੋ, ਰੀਲ ਵਾਲੀ ਤੋਂ ਨਹੀਂ ਵੱਢਣਾ ਤੇ ਆਪਾਂ ਨਵਾਂ ਕਟਰ ਲੈ ਕੇ ਆਈਏ। ਫੇਰ ਉਦੋਂ ਪ੍ਰੀਤ ਵਾਲਿਆਂ ਦਾ ਨਵਾਂ ਕਟਰ ਲੈ, ਉਦੋਂ ਆਉਂਦਾ ਹੀ ਪ੍ਰੀਤ ਦਾ ਕਟਰ ਸੀ, ਹੋਰ ਕੰਪਨੀਆਂ ਦੇ ਤਾਂ ਮੈਂ ਨਹੀਂ ਕਹਿੰਦਾ ਵੀ ਕਟਰ ਆਉਂਦੇ ਹੋਣਗੇ, ਮੈਂ ਦੇਖੇ ਵੀ ਨਹੀਂ ਸੀਗੇ। ਉਦੋਂ ਪ੍ਰੀਤ ਦਾ ਹੀ ਕਟਰ ਬੈਸਟ ਸੀ ਸਭ ਤੋਂ। ਤੇ ਵੀ ਉਦੋਂ ਤੋਂ ਮੈਂ ਓਰੀਜਨਲ ਕਟਰ ਵਾਲੇ ਦੀ ਅਸੀਂ ਆਪਾਂ ਗੱਲ ਕਰੀ, ਉਦੋਂ ਤੋਂ ਓਰੀਜਨਲ ਕਟਰ ਆਪਾਂ ਲੈਣ ਲੱਗੇ ਹਨਾ। ਤੇ ਇਦਾਂ ਵਾ ਕਿ ਓਰੀਜਨਲ ਜਿਹੜਾ ਜਾਣੀ ਕਿ ਦੂਜਾ ਲਾਈਨ ਮੱਕੀ ਵਾਲਾ ਸਪੈਸ਼ਲ ਕਟਰ ਆ, ਇਹਦਾ ਬਾਈ ਫਾਇਦਾ ਬਹੁਤ ਆ ਕਿ ਖੜੀ ਮੱਕੀ ਮੁੱਕੀ ਦੇ ਵਿੱਚ ਨਹੀਂ ਇਹ ਚੱਲ ਡਿੱਗਦਾ ਡੁੱਗਦਾ। ਜਿਹੜਾ ਓਰੀਜਨਲ ਕਟਰ ਆ ਨਾ, ਇਹਦਾ ਫਾਇਦਾ ਇੰਨਾ ਕਾ ਕਿ ਇਹ ਜਿੰਨੀ ਕੰਬਾਈਨ ਚੌੜੀ ਆ ਬਸ ਉਨਾ ਹੀ ਚੌੜਾ ਵਾ। ਇਹਦਾ ਟਰਾਲਾ ਤਾਂ ਹੀ ਨਹੀਂ ਬਣਾਇਆ, ਦੇਖੋ ਕੰਬਾਈਨ ਤੋਂ ਬਾਹਰ ਤੁਹਾਨੂੰ ਦੀਦਾ ਜਿੰਨੇ ਟਾਇਰ ਚੌੜੇ ਆ, ਜਿੱਥੋਂ ਕੰਬਾਈਨ ਦੇ ਮੂਹਰਲੇ ਟਾਇਰ ਨਿਕਲੇ ਆ। ਦੇਖ ਲਓ, ਤੁਹਾਨੂੰ ਐਂ ਲੱਗਦਾ ਨਾ ਵੀ ਜਿਵੇਂ ਕਟਰ ਪਾਈ ਜਾਂਦੀ ਆ ਮਸ਼ੀਨ, ਵੀ ਸੱਚ ਬਿਨਾਂ ਕਟਰ ਤੋਂ ਹੀ ਜਾਂਦੀ ਆ ਮਸ਼ੀਨ। ਦੇਖ ਲਓ। ਲਓ ਜੀ, ਅੱਜ ਕੱਢਿਆ ਨੱਬੇ ਦਸ ਵੀ ਬਾਹਰ, ਇਹਦੇ ਮਗਰ ਟਰਾਲੀ ਪਾ ਕੇ ਤੇਲ ਸਾਰੇ ਟਰੈਕਟਰਾਂ ਦੇ, ਜਿਵੇਂ ਜਿਵੇਂ ਹੁਣ ਟਰਾਲੀਆਂ ਪਾਤੀਆਂ ਜਦੋਂ ਮੱਕੀ ਵੱਢਣ ਲੱਗ ਗਏ, ਨੱਬੇ ਦਸ ਮਗਰ ਆਹ ਪੱਕੀ ਟਰਾਲੀ ਹੋ ਜਾਂਦੀ ਆ ਤੇ ਡਿਊਜ਼ ਫਾਰ ਮਗਰ ਬਾਈ ਪਾ ਦੇਣੀ ਆ, ਪਝੱਤਰ ਸੌ ਮਗਰ ਉੱਨੀ ਪਾ ਦੇਣੀ ਆ, ਚੁਰੰਜਾ ਪੰਜ ਮਗਰ ਸੋਲਾਂ ਫੁੱਟੀ ਪਾ ਦੇਣੀ ਆ ਬਸ। ਫੇਰ ਇਹ ਟਰਾਲੀਆਂ ਕੱਢਣੀਆਂ ਨਹੀਂ, ਇਹਨਾਂ ਦੇ ਤੇਲ ਟਰੈਕਟਰਾਂ ਦੇ ਪੂਰੇ ਕਰਕੇ ਚਲੋ ਜੀ ਬਸ। ਫੇਰ ਇਹਨਾਂ ਦਾ ਕੰਮ ਆ ਜਿਹੜਾ ਇਹੀ ਕੰਮ ਆ, ਫਿਰ ਇਹਨਾਂ ਦਾ ਹੋਰ ਕੋਈ ਕੰਮ ਨਹੀਂ। ਤੇ ਟਰੈਕਟਰ ਪੂਰੇ ਪੂਰੀ ਰਹਿ ਜਾਂਦੇ ਆ ਫਿਰ ਆਪਾਂ ਨੂੰ, ਕਿਉਂਕਿ ਮੱਕੀ ਨੂੰ ਚਾਹੀਦੇ ਆ ਭਰਾਵੋ ਟਰਾਲੀਆਂ ਜ਼ਰੂਰੀ। ਲੋ ਜੀ, ਅੱਜ ਚਿੱਟਾ ਹਾਥੀ ਫੇਰ ਲੋਡ ਹੋਣ ਲੱਗਿਆ ਹੋਇਆ ਬਿਲਾਸਪੁਰ ਲਈ। ਅੱਜ ਪਝੱਤਰ ਸੌ ਹੁਣੀ ਕੱਢ ਲਏ, ਹੁਣ ਇਹਨਾਂ ਮਗਰ ਪੱਕੀਆਂ ਟਰਾਲੀਆਂ ਪੈ ਜਾਣੀਆਂ ਬਸ। ਤੇ ਹਜੇ ਮੱਕੀ ਵੱਢ ਕੇ ਆਂਦੀ ਆ, ਜਿਹੜੀ ਵੱਢੀ ਆ ਮੱਕੀ ਉਹਦਾ ਸੁੱਕ ਗਈ ਸੀ, ਬਿਆਲੀ ਮੋਇਸਚਰ ਆਇਆ, ਚਾਲੀ ਤੋਂ ਬਿਆਲੀ ਮੋਇਸਚਰ ਹਨਾ। ਤੇ ਉਹਦੀ ਮੈਂ ਤੁਹਾਨੂੰ ਪਰਚੀ ਦਿਖਾਉਣਾ, ਕਿਉਂਕਿ ਆਪਣੇ ਕੋਲੇ ਝੂਠ ਚਪਾਟ ਨਹੀਂ ਹੈਗਾ। ਪਰਚੀ ਮੈਨੂੰ ਲੱਗਦਾ ਯਾਰ ਗੱਡੀ 'ਚ ਹੀ ਰਹਿ ਗਈ। ਜੋ ਕੁਝ ਹੈ ਹਕੀਕਤ ਉਹ ਤੁਹਾਡੇ ਮੂਹਰੇ ਆ। ਕਰ ਲਈ ਸਾਫ ਮਸ਼ੀਨ? ਬਸ ਠੀਕ ਆ। ਸਵੇਰੇ ਬਾਈ ਹੁਣਾਂ ਨੇ ਜਾਣਾ ਮਹਿਟੀਆਂ ਨੇ।
ਰਹਿ ਗਏ ਕਿਹੜਾ ਚੱਲ।
ਲਓ ਜੀ, ਮਸ਼ੀਨ ਤੇ ਮਾਰ ਲਿਆ ਪਾਣੀ ਪੂਣੀ
ਤੇ ਸਵੇਰੇ ਮੈਂ
ਤੇ ਸਵੇਰੇ ਜਾਣਾ ਬਾਈ ਨੇ ਮਹਿਟੀਆਂ ਨੇ, ਉੱਥੇ ਮੱਕੀ ਵੱਢਣੀ ਆ। ਯਾਰ ਪਰ
ਮੈਂ ਤਾਂ ਸਾਰੇ ਸਾਢੇ ਚਾਰ ਪੰਜ ਵਜੇ ਨਿਕਲ ਜਾਣਾ ਉਧਰ ਹੁਸ਼ਿਆਰਪੁਰ ਨੂੰ ਜਾਣਾ।
ਪਰਚੀ ਯਾਰ ਮੈਂ ਨਾ ਪਤਾ ਨਹੀਂ ਗੱਡੀ 'ਚ ਰੱਖ ਲਈ, ਪਤਾ ਨਹੀਂ ਕਿੱਥੇ ਰੱਖ ਲਈ, ਜਿਹੜੀ ਤੁਹਾਨੂੰ ਮੱਕੀ ਦੀ ਦਿਖਾਉਣੀ ਸੀ ਪਰਚੀ।
ਹਾਂ, ਗੁਰਦੁਆਰੇ ਵਾਲੇ ਸ਼ਹਿਰ ਵਾਲੇ ਸੰਤਾਂ ਦੇ ਬਾਬਿਆਂ ਦੇ, ਸਿਆੜ ਵਾਲੇ ਬਾਬਿਆਂ ਦੇ ਉੱਥੇ ਹੈਗੀ ਆ ਪੰਜਾਬ।
ਕਿਉਂਕਿ ਆਪਾਂ ਤੁਹਾਨੂੰ ਦਿਖਾਉਣਾ ਹਕੀਕਤ, ਆਪਾਂ ਕੋਈ ਝੂਠ ਨਹੀਂ ਬੋਲਦੇ ਹੁੰਦੇ, ਜੋ ਵੀ ਹੈਗੀ ਆ ਗੱਲ ਆਪਾਂ
ਉੱਥੇ ਝੋਨਾ ਕਣਕ ਮੱਕੀ ਵੱਢਦੇ ਹੁੰਦੇ ਆ ਅਸੀਂ। ਉਹ ਸਵੇਰੇ ਸਾਰੇ ਮੈਂ ਜਾਣਾ, ਮਸ਼ੀਨ ਮੇਰੀ ਤਿਆਰ ਕਰਕੇ ਖੜਾਈ ਪਈ ਆ।
ਸੱਚ ਦੱਸਾਂਗੇ।
ਚਾਰ ਵਜੇ ਜਾ ਕੇ ਚਾਰ ਵਜੇ ਚੱਲ ਜਾਣਾ, ਸਾਢੇ ਚਾਰ ਵਜੇ ਜਦੋਂ ਵੀ ਆ ਸਕਦਾ।
ਇੱਧਰ ਬੰਦੇ ਮਿੱਟੀ ਛਾਨਣ ਲਾਏ ਹੋਏ ਆ ਵੀ ਪਨੀਰੀ ਭਰੀ ਜਾਊਗੀ, ਤਾਂ ਕਰਕੇ ਮਿੱਟੀ ਛਾਨਣ ਲੱਗੇ ਹੋਏ।
ਕੱਲਾ ਰੱਪੜਾ ਕੋਈ ਮੇਰਾ ਆਇਆ ਇੱਥੇ ਘਰੇ ਆਪ ਨੂੰ ਕੋਈ ਵੱਢੋ।
ਨਾਲ ਹੀ ਮਿੱਟੀ ਛਾਂਟਣ ਦਾ ਕੰਮ, ਛਾਨਣ ਦਾ ਕੰਮ ਚੱਲ ਰਿਹਾ, ਇਹ ਵੀ ਜ਼ਰੂਰੀ ਆ ਕਿਉਂਕਿ ਇਹਦੇ ਬਿਨਾਂ ਵੀ ਨਹੀਂ ਸਰਦਾ। ਦੇਖੋ ਪਨੀਰੀ ਕਿੰਨੀ ਸੋਹਣੀ ਹਰੀ ਹੋਈ ਹੈ, ਜਿਹੜੀ ਉਦਣ ਆਪਾਂ ਰਾਤ ਨੂੰ ਛਿੱਟਾ ਦਿੱਤਾ ਸੀ, ਪੂਰੀ ਫਸਟ ਕਲਾਸ ਹੋ ਗਈ। ਕਿਉਂਕਿ ਇਹਦੇ ਬਿਨਾਂ ਵੀ ਭਾਈ ਸਰਦਾ ਨਹੀਂ, ਮਿੱਟੀ ਬਿਨਾਂ ਵੀ, ਮਿੱਟੀ ਛਾਨਣੀ ਵੀ ਜ਼ਰੂਰੀ ਆ। ਉਧਰ ਬੰਦੇ ਨਾਲ ਦੀ ਨਾਲ ਟਰੇਆਂ ਚੱਕ ਕੇ ਬਾਹਰ ਕਢਾ ਦਈਦੀਆਂ ਹੁਣ ਬਈ ਕੰਮ ਚੱਲ ਜੂ। ਆ ਨਿੱਕੀ ਰਾਣੀ ਸੁੰਦਰਾ ਦਾ ਕਟਰ ਖੜਾ ਆ। ਦੇਖ ਲਓ ਵੀਰੇ, ਆਪਣਾ ਪੂਰਾ ਇੱਕ ਕਿੱਲਾ ਸੀਗਾ, ਇੱਕ ਕਿੱਲੇ ਤੋਂ ਥੋੜੀ ਜਿਹੀ ਜਗ੍ਹਾ ਘੱਟ ਹੋਊਗੀ ਕਿ ਮਾੜੀ ਮੋਟੀ ਉਹ ਜਿਹੜੀ ਪਹੀ ਜਿਹੀ ਵਾਲੀ ਆ ਨਾ, ਕਿ ਤਰਵੰਜਾ ਕੁਇੰਟਲ ਮੱਕੀ ਹੋਈ ਆ। ਠੀਕ ਆ, ਚਾਲੀ ਤੋਂ ਬਿਆਲੀ ਮੋਇਸਚਰ ਦੀ ਸੀਗੀ ਮੱਕੀ ਤੇ ਇੰਨੀ ਹੋਈ ਆ ਤਰਵੰਜਾ ਕੁਇੰਟਲ ਦੀ। ਇਹ ਇੱਕ ਕਿੱਲੇ ਦੇ ਵਿੱਚੋਂ ਇੱਕੋ ਹੀ ਵੱਢਿਆ ਸੀ ਆਪਾਂ, ਯਾਨੀ ਕਿ ਕਿੱਲਾ ਮੰਨ ਲਓ, ਬਸ ਉਹ ਥੋੜੀ ਜਿਹੀ ਜਗ੍ਹਾ ਪਹੀ ਵਾਲੀ ਆ ਬਸ ਉਹ ਸੀਗੀ। ਬਾਨਵੇਂ ਜ਼ੀਰੋ ਅੱਠ ਮੱਕੀ ਸੀਗੀ, ਇੰਨੀ ਹੋਈ ਆ। ਠੀਕ ਆ, ਤੇ ਜਦੋਂ ਗਾਹਾਂ ਕੋਈ ਹੋਰ ਵੱਢਾਂਗੇ ਤਾਂ ਉਹ ਵੀ ਦੱਸ ਦਾਂਗੇ ਤੁਹਾਨੂੰ ਵੀ ਕਿੰਨੀ ਹੁੰਦੀ ਆ।